Waheguru ji ਕਾ Khalsa, waheguru ਜੀ ਕੀ ਫਤਿਹ।
ਸੰਸਾਰ ਦੇ ਲਹਾ ਚੜ੍ਹਾ ਦੋਏ ਪੱਤਰ ਪਹੁੰਚੇ। ਪਹਿਲੀ ਵਿੱਚ ਉਦਾਸ ਅਵਸਥਾ ਪੜ੍ਹ ਕੇ ਫਿਕਰ ਹੋਇਆ, ਦੂਜੀ ਵਿੱਚ ਸੁੱਖ ਵਾਚ ਕੇ ਸੁੱਖ ਹੋਇਆ। ਅਸਲ ਵਿੱਚ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਹ ਸਬਕ ਪਕੜਾਂ ਬੜਾ ਵਕਤ ਲੈਂਦਾ ਹੈ ਤੇ ਅਨੇਕ ਪ੍ਰਕਾਰ ਦੇ ਲਹਾ ਚੜ੍ਹਾ ਤੇ ਤਜਰਬੇ ਹੋ ਕੇ ਇਹ ਪੱਕਦਾ ਹੈ। ਜੋ ਲੱਗਾ ਰਹੇ ਸੋ ਸਿਰੇ ਚੜ੍ਹ ਜਾਂਦਾ ਹੈ, ਜੋ ਕਿਸੇ ਮੰਜ਼ਲੋਂ ਘਬਰਾ ਕੇ ਛੱਡ ਬੈਠੇ ਤਾਂ ਰਹਿ ਜਾਂਦਾ ਹੈ। ਗੁਰੂ ਤੁਸਾਂ ਦੀ ਸਹਾਇਤਾ ਕਰੇ। ਸੰਸਾਰ ਦੀਆਂ ਐਬੀਆਂ ਨਿਭੀਆਂ ਲਹਾ ਚੜ੍ਹਾ, ਦੁੱਖ ਸੁੱਖ ਹਰ ਹਾਲ ਸਿਮਰਨ ਜਾਰੀ ਰਹੇ ਤੇ waheguru ਸਹਾਈ ਰਹੇ। ਗੁਰੂ ਅੰਗ ਸੰਗ ਨਾਮ ਦਾ ਰੰਗ। Waheguru ਜੀ ਕਾ Khalsa, waheguru ਜੀ ਕੀ ਫਤਿਹ।